ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਥੋੜ੍ਹੀ ਜਿਹੀ ਗੱਲ ਖੱਖੜੀਆਂ ਦੀ ਖੇਤੀ ਬਾਰੇ ਕਰਾਂਗੇ। ਜਿੰਨਾ ਕੁ ਮੈਂ ਤਜਰਬਾ ਕੀਤਾ ਗਾ, ਉਹ ਤੁਹਾਡੇ ਨਾਲ ਸਾਂਝਾ ਕਰੂੰਗਾ। ਆਪਾਂ ਬਾਈ ਜੀ ਪਿਛਲੇ ਸਾਲ ਵੀ ਖੱਖੜੀਆਂ ਬੀਜੀਆਂ ਸੀ ਅਤੇ ਉਹ ਜਿਹੜੀਆਂ ਬੀਜੀਆਂ ਹੋਈਆਂ ਖੱਖੜੀਆਂ ਜਦੋਂ ਲੱਗਣ ਲੱਗੀਆਂ, ਉਦੋਂ ਨੂੰ ਆਪਣਾ ਜਿਹੜਾ 26 ਝੋਨਾ ਉਹ ਲਾਉਣ ਦੀ ਰੁੱਤ ਆ ਗਈ ਅਤੇ ਆਪਾਂ ਬਸ ਇੱਕ ਦੋ ਦਿਨ ਹੀ ਵੇਚੀਆਂ ਅਤੇ ਫਿਰ ਸਾਰੀਆਂ ਦੇ ਸਾਰੀਆਂ ਵਿੱਚ ਵਾਹੁਣੀਆਂ ਪਈਆਂ ਆਪਾਂ ਨੂੰ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ। ਅਤੇ ਇਸ ਵਾਰ ਕੀ ਹੋਇਆ, ਉਹੀ ਖੱਖੜੀਆਂ ਆਪਣੇ ਆਪ ਉੱਗ ਆਈਆਂ, ਬਿਨਾਂ ਬੀਜੇ ਤੋਂ ਉੱਗ ਆਈਆਂ। ਕਣਕ ਵੱਢ ਕੇ ਆਪਾਂ ਉਹਨੂੰ ਪਾਣੀ ਲਾਤਾ ਅਤੇ ਆਪਣੇ ਆਪ ਸਾਰਾ ਖੇਤ ਭਰ ਗਿਆ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਆਪਣੇ ਆਪ ਜਿਹੜੀਆਂ ਵੱਲਾਂ ਉੱਗੀਆਂ ਅਤੇ ਉਹਦੀ ਆਪਾਂ ਵੀਡੀਓ ਬਣਾਈ ਸੀ। ਅਤੇ ਬਾਈ ਜੀ ਦੱਸਦਿਆਂ ਦਾ ਤਜਰਬਾ ਇਹ ਅੱਜ ਜਦੋਂ ਮੈਂ ਵਾਹ ਰਿਹਾ ਅਤੇ ਤਰੀਕ ਹੈਗੀ 23 ਜੁਲਾਈ 2024। ਚਲੋ ਹਜੇ ਬਹੁਤ ਟਾਈਮ ਆਪਣੇ ਕੋਲ 26 ਝੋਨਾ ਲਾਉਣ ਨੂੰ, ਪਰ ਇਹ ਫਸਲ ਪੂਰੀ ਆਪਾਂ ਤਿਆਰ ਹੋ ਕੇ ਬਹੁਤ ਵੀ ਆਪਾਂ ਕਹਿ ਦਈਏ ਵੀ ਤਕਰੀਬਨ ਆਪਾਂ ਕਿੱਲੇ 'ਚੋਂ ਇਹ 12-13 ਹਜ਼ਾਰ ਦੀਆਂ ਵੇਚਤੀਆਂ। ਉਹ ਵੀ ਆਪਣੇ ਆਪ ਆਪਣੇ ਘਰੋਂ ਲੈ ਜਾਂਦੇ ਸੀ ਲੋਕ, ਕੋਈ ਜੇ ਸਾਈਕਲ ਵਾਲਾ ਲੈ ਗਿਆ, ਕੋਈ ਮਾਲੀ ਲੈ ਗਿਆ, ਇਸ ਤਰ੍ਹਾਂ। ਅਤੇ ਬਾਕੀ ਉਹ ਵੀ ਆਪਾਂ ਤੋੜਨ ਨੂੰ ਕਿਸੇ ਨੂੰ ਨਹੀਂ ਹਟਾਇਆ, ਬਹੁਤ ਲੋਕਾਂ ਨੇ ਲੈ ਕੇ ਗਏ, ਖਾਧੀਆਂ, ਬਹੁਤਾਂ ਦੇ ਮੂੰਹ 'ਚ ਗਈਆਂ ਅਤੇ 12-13 ਹਜ਼ਾਰ ਦੀਆਂ ਆਪਾਂ ਵੇਚਤੀਆਂ ਇੱਕ ਕਿੱਲੇ 'ਚੋਂ। ਕੀਤਾ ਬਾਈ ਜੀ ਆਪਾਂ ਕੁਛ ਵੀ ਨਹੀਂ ਇਹਨੂੰ, ਆਪਣੇ ਆਪ ਉੱਗੀਆਂ ਸੀ ਅਤੇ ਪਾਣੀ ਜ਼ਰੂਰ ਲਾਇਆ, ਇੱਕੋ ਹੀ ਪਾਣੀ ਲਾਇਆ, ਆਪਣੇ ਆਪ ਉੱਗੀਆਂ ਵੱਲਾਂ ਇੱਕ ਪਾਣੀ ਲਾਇਆ। ਕੋਈ ਰੇਹ ਸਪਰੇਅ ਤਾਂ ਮੈਂ ਕਰਦਾ ਹੀ ਨਹੀਂ ਇਹ 'ਤੇ, ਕਿਉਂਕਿ ਔਰਗੈਨਿਕ ਖੇਤ ਹੈ, ਇਹ 'ਤੇ ਆਪਾਂ ਕੋਈ ਖਾਦ ਨਹੀਂ ਪਾਉਂਦੇ, ਕੁਛ ਨਹੀਂ ਕਰਦੇ। ਅਤੇ ਉਵੇਂ ਜਿਵੇਂ ਆਪਾਂ ਛੱਡਤਾ ਸੀਗਾ, ਵਾਧੂ ਖੱਖੜੀਆਂ ਲੱਗੀਆਂ, ਪਰ ਖੱਖੜੀ ਦਾ ਸਾਈਜ਼ ਜਿਹੜਾ ਸੀਗਾ ਉਹ ਅੱਗੇ ਨਾਲੋਂ ਛੋਟਾ ਸੀ, ਰਾਏ ਟਾਈਪ ਦੀ ਖੱਖੜੀ ਸੀ, ਪਰ ਖੱਖੜੀਆਂ ਮਿੱਠੀਆਂ ਸੀ। ਅਤੇ ਬਾਕੀ ਬਾਈ ਜੀ ਕਰਸਾਣੀ ਮਧਾਣੀ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕੀ ਰਾਸ ਆਵੇ। ਪਿਛਲੇ ਗੇੜੇ ਮੈਂ ਬੀਜੀਆਂ ਵੱਲਾਂ ਮੇਰੇ ਰਾਸ ਨਹੀਂ ਆਈਆਂ, ਵਾਹੁਣੀਆਂ ਪਈਆਂ। ਇਸ ਵੇਲੇ ਆਪਣੇ ਆਪ ਉੱਗੀਆਂ ਵੱਲਾਂ ਅਤੇ 12-15 ਹਜ਼ਾਰ ਦੇ ਗਈਆਂ। ਜੇ ਮੈਂ ਸਹੀ ਉਹਦੀ ਮਾਰਕੀਟਿੰਗ ਕੀਤੀ ਹੁੰਦੀ, ਆਪਣੇ ਆਪ ਤੋੜ ਕੇ ਮੰਡੀ ਵੇਚੀਆਂ ਹੁੰਦੀਆਂ, ਤਾਂ ਮੇਰੇ ਖਿਆਲ ਮੁਤਾਬਕ ਮੈਨੂੰ 25-30 ਹਜ਼ਾਰ ਇਹ ਖੱਖੜੀਆਂ ਇੱਕ ਕਿੱਲੇ 'ਚੋਂ ਛੱਡ ਦੇਣਾ ਸੀ ਇਹਨਾਂ ਨੇ ਮੈਨੂੰ, ਜੇ ਆਪ ਮੈਂ ਮੰਡੀ ਲੈ ਕੇ ਜਾਂਦਾ। ਪਰ ਉਹ ਜਿਹੜੀਆਂ ਵਿਕ ਗਈਆਂ ਵਿਕ ਗਈਆਂ, ਕਿਸੇ ਨੂੰ ਆਪਾਂ ਰੋਕਿਆ ਨਹੀਂ ਅਤੇ ਲੋਕਾਂ ਨੇ ਵੀ ਬਹੁਤ ਤੋੜੀਆਂ। ਅਤੇ ਇਹ ਬਾਈ ਜੀ ਆਪਾਂ ਖੱਖੜੀਆਂ ਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅਤੇ ਅੱਜ ਆਪਾਂ ਇਹਨੂੰ ਖੇਤ ਨੂੰ ਵਾਹ ਤਾ, ਤਕਰੀਬਨ 3 ਜੁਲਾਈ 2024 ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਟਾਈਮ ਹੈਗਾ। ਅਤੇ ਬਾਕੀ ਬਾਈ ਜੀ ਬੱਲਾਂ ਦੀ ਰੇਹ ਬਹੁਤ ਪੈਂਦੀ ਹੈ, ਕਿਉਂਕਿ ਇਹ ਤੋਂ ਬਾਅਦ ਇਹਦੇ 'ਚ ਆਪਾਂ 1509 ਝੋਨਾ ਲਾਉਣਾ ਗਾ, ਜਿਹੜਾ ਬਿਨਾਂ ਰੇਹ ਸਪਰੇਅ ਤੋਂ ਆਪਾਂ ਪਹਿਲਾਂ ਵੀ ਆਪਾਂ ਵੀਡੀਓ ਪਾਈ ਹੈ, ਜਿਹੜਾ ਆਪਾਂ ਖੇਤ ਕਰਦੇ ਹਾਂ ਬਿਨਾਂ ਰੇਹ ਸਪਰੇਅ ਤੋਂ ਖੇਤੀ, ਉਹ ਇਹੀ ਖੇਤ ਹੈ।
ਹੁਣ ਆਪਾਂ ਇਹਨੂੰ ਦੋ ਤਿੰਨ ਵਾਰ ਤਵੀਆਂ ਨਾਲ ਵਾਹ ਕੇ, ਦੋ ਤਿੰਨ ਵਾਰ ਘੱਟੋ ਘੱਟ ਰੂਟਾਵੇਟਰ ਨਾਲ ਵਾਹ ਕੇ, ਫਿਰ ਕਰਾਹ ਲੱਗਦਾ ਜਿਹਾ ਹੋ ਜਾਊਗਾ ਵੀ ਵਧੀਆ ਕਰਾਹ ਤਾਂ ਨਹੀਂ ਲੱਗਣਾ ਕੰਪਿਊਟਰ ਕਰਾਹ, ਪਰ ਥੋੜ੍ਹਾ ਘਣਾ ਇਹਨੂੰ ਸੈੱਟ ਜੇ ਕਰ ਲਾਂਗੇ ਤਾਂ ਕਿ ਝੋਨਾ ਆਪਾਂ ਲਾ ਸਕੀਏ ਇਹ 'ਚ। ਅਤੇ ਬਾਈ ਇਹ ਤੋਂ ਬਾਅਦ ਆਪਾਂ ਇਹਨੂੰ ਪਾਣੀ ਪੂਣੀ ਕੁਛ ਨਹੀਂ ਲਾਉਣਾ ਗਾ। ਪਾਣੀ ਆਪਾਂ ਕੱਦੂ ਕਰਨ ਵੇਲੇ ਬਸ ਉਦੋਂ ਹੀ ਲਾਵਾਂਗੇ ਜਦੋਂ ਝੋਨਾ ਲਾਉਣਾ ਹੋਇਆ। ਅਤੇ ਨਦੀਨ ਨਾਸ਼ਕ ਜ਼ਰੂਰ ਆਪਾਂ ਹਰਬੀਸਾਈਡ ਛਿੜਕਾਂਗੇ ਅਤੇ ਹੋਰ ਆਪਾਂ ਕੋਈ ਵੀ ਕੋਈ ਫੰਗੀਸਾਈਡ ਕੁਛ ਵੀ ਨਹੀਂ ਪਾਉਣਾ ਇਹ 'ਚ। ਕੋਈ ਫੰਗੀਸਾਈਡ, ਕੋਈ ਯੂਰੀਆ, ਕੋਈ DAP, ਇਹੋ ਜਿਹੇ ਰਸਾਇਣਿਕ ਜਿਹੜੀਆਂ ਚੀਜ਼ਾਂ ਉਹ ਇੱਕ ਵੀ ਨਹੀਂ ਆਪਾਂ ਇਹਦੇ ਵਿੱਚ ਪਾਉਣੀਆਂ। ਅਤੇ ਤੁਹਾਨੂੰ ਝੋਨਾ ਵੀ ਦਿਖਾਵਾਂਗੇ ਕਿਸ ਤਰ੍ਹਾਂ ਬਿਨਾਂ ਰੇਹ ਸਪਰੇਅ ਤੋਂ ਹੁੰਦਾ। ਅਤੇ ਬਾਈ ਜੀ, ਵੀਡੀਓ ਚੰਗੀ ਲੱਗੇ ਤਾਂ ਅੱਗੇ ਵੀ ਸ਼ੇਅਰ ਕਰ ਦਿਆ ਕਰਿਓ, ਕਿਉਂਕਿ ਇਹ ਚੀਜ਼ ਔਰਗੈਨਿਕ ਖੇਤੀ ਬਹੁਤ ਘੱਟ ਰਹਿ ਗਈ। ਆਪਾਂ ਵੀ 1.5 ਕੁ ਕਿੱਲੇ ਦੀ ਜਾਂ 10 ਕੁ ਕਨਾਲਾਂ ਦੀ ਖੇਤੀ ਕਰਦਾ ਮੈਂ, ਜ਼ਿਆਦਾ ਨਹੀਂ ਕਰਦਾ, ਕਿਉਂਕਿ ਔਰਗੈਨਿਕ ਖੇਤੀ ਵਾਸਤੇ ਪਾਣੀ ਇੱਕ ਨੰਬਰ ਚਾਹੀਦਾ, ਉਹ ਆਪਣੇ ਕੋਲੇ ਨਹੀਂ ਹੈਗਾ। ਜਿੱਥੇ ਆਪਣੇ ਕੋਲ ਇੱਕ ਨੰਬਰ ਪਾਣੀ ਹੈਗਾ, ਉੱਥੇ ਆਪਾਂ ਇਹ ਔਰਗੈਨਿਕ ਖੇਤੀ ਕਰੀਦੀ ਹੈ। ਅਤੇ ਬਾਈ ਜੀ, ਸਾਰਿਆਂ ਨੇ ਆਪਣੀ ਪ੍ਰਤੀਕਿਰਿਆ, ਆਪਣਾ ਸੁਝਾਅ ਮੈਨੂੰ ਕਮੈਂਟ ਬਾਕਸ ਜ਼ਰੂਰ ਲਿਖੋ, ਮੈਨੂੰ ਵੀ ਪਤਾ ਲੱਗੇ ਵੀ ਮੇਰੇ 'ਚ ਕੀ ਕਮੀ ਹੈ ਅਤੇ ਕੀ ਆਪਾਂ ਹੋਰ ਇੱਦੋਂ ਬੈਟਰ ਕਰ ਸਕਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ ਜੀ।